ਹਾਲਾਤ ਇਦਾਂ ਵੀ ਜਿਹੜਾ ਇਹ ਵੀਰ ਹੈ ਜਿਹੜਾ ਇਸ ਟਾਈਮ ਪੇਸ਼ ਐ ਰਾਜਵੀਰ ਉਹ ਆਪਣੇ ਆਪ ਦੇ ਵਿੱਚ ਉਹਦੇ ਅੰਦਰ ਨਾ ਇੱਕ ਅਜੀਬ ਪਾਵਰ ਹੈ ਯੰਗ ਏਜ ਹੈ ਔਰ ਸਪੋਰਟਸ ਦੇ ਨਾਲ ਔ ਰਿਲੇਟਡ ਹੈ ਫਿਜ਼ਿਕਲੀ ਫਿਟ ਹੈ ਤੋ ਫਾਈਟ ਕਰ ਰਿਹਾ ਮਤਲਬ ਫਾਈਟਰ ਹੈ ਇੱਕ ਤਰ੍ਹਾਂ ਦਾ ਤੇ ਇਹ ਪੋਜ਼ਿਟਿਵ ਹੈ ਜਿਹੜੀ ਉਹਦੀ ਏਜ ਹੈ ਔਰ ਜਿਹੜੀ ਉਹ ਫਿਜ਼ਿਕਲੀ ਸਟਰੌਂਗ ਐਸਾ ਇੱਕ ਬਹੁਤ ਹੀ ਅੱਛਾ ਪੋਜ਼ਿਟਿਵ ਰਿਸਪੌਂਸ ਆਉਣ ਦੀ ਉਮੀਦ ਆ। ਔਰ ਜਿਹੜੇ ਪਰਿਵਾਰ ਦੀ ਗੱਲ ਆ ਪਰਿਵਾਰ ਤਾਂ ਦੇਖੋ ਅ ਅੰਡਰਸਟੂਡ ਹੈ ਕਿ ਜਿਨ੍ਹਾਂ ਦਾ ਇੱਕ ਨੌਜਵਾਨ ਬੱਚਾ ਮੇਜਰ ਇੰਜਰੀ ਦੇ ਨਾਲ ਬੈੱਡ ਦੇ ਉੱਪਰ ਸਰਵਾਈਵ ਹੋਣ ਦੀ ਉਡੀਕ ਦੇ ਵਿੱਚ ਆ ਤੇ ਉਹ ਪਰਿਵਾਰ ਅ ਉਦਾਸ ਹੈ। ਦੁਆਵਾਂ ਦਾ ਮੁੰਤਜ਼ਰ ਹੈ। ਹਰ ਇੱਕ ਨੂੰ ਅਰਦਾਸਾਂ ਦੀ ਬੇਨਤੀ ਹੈ। ਸਾਡੇ ਵੱਲੋਂ ਵੀ ਆ ਪਰਿਵਾਰ ਵੱਲੋਂ ਵੀ ਆ। ਹਰ ਬੰਦਾ ਆਪਣੇ ਆਪਣੇ ਨਜ਼ਰੀਏ ਨਾਲ ਚਾਹੇ ਕੋਈ ਮੁਸਲਮਾਨ ਹੈ ਕੋਈ ਸਿੱਖ ਹੈ ਹਿੰਦੂ ਹੈ 크ਰਿਸਚਨ ਹੈ ਹਰ ਬੰਦਾ ਅਰਦਾਸ ਕਰ ਰਿਹਾ ਪੂਰਾ ਪੰਜਾਬ ਮੈਂ ਦੇਖੋ ਬਹੁਤ ਸਾਰੇ ਲੋਕਾਂ ਦੇ ਐਕਸੀਡੈਂਟ ਹੋਏ ਹੋਣਗੇ ਬਹੁਤ ਸਾਰੇ ਲੋਕ ਇਸ ਦੁਨੀਆ ਤੋਂ ਗਏ ਵੀ ਹੋਣਗੇ ਆਰਟਿਸਟ ਪਰ ਇੰਨੀ ਮੁਹੱਬਤ ਮੈਂ ਪਹਿਲੀ ਵਾਰ ਦੇਖ ਰਿਹਾ ਕਿ ਕੋਈ ਇਦਾਂ ਦਾ ਆਰਟਿਸਟ ਨਹੀਂ ਜਿਹੜਾ ਇੱਥੇ ਨਾ ਪਹੁੰਚਿਆ ਹੋਵੇ ਕੋਈ ਇਦਾਂ ਦਾ ਫਿਲਮ ਦੇ ਨਾਲ ਰਿਲੇਟਡ ਮਿਊਜ਼ਿਕ ਇੰਡਸਟਰੀ ਨਾਲ ਰਿਲੇਟਡ ਕੋਈ ਰਾਈਟਰ ਕੋਈ ਨਹੀਂ ਰੁਕਿਆ ਅਨਨੋਨ ਪਰਸਨ ਇੰਨੇ ਆ ਰਹੇ ਨੇ ਮੇਰੇ ਬੈਠੇ ਬੈਠੇ ਇੰਨੇ ਆ ਲੋਕ ਆਏ ਨੇ ਅਨਨੋਨ ਜਿਹੜੇ ਜਿਹੜੇ ਸਿਰਫ ਉਸ ਨੌਜਵਾਨ ਲਈ ਉਸ ਵੀਰ ਲਈ ਉਸ ਆਰਟਿਸਟ ਲਈ ਦੁਆਵਾ ਕਰ ਰਹੇ ਨੇ ਰਾਜਵੀਰ ਜਵੰਦਾ ਇੱਕ ਇਦਾਂ ਦਾ ਆਰਟਿਸਟ ਹੈ ਜਿਨੇ ਬਹੁਤ ਘੱਟ ਸਮੇਂ ਚ ਇੱਕ ਮਿਆਰੀ ਗਾਣੇ ਗਾ ਕੇ ਫੈਮਿਲੀ ਵਾਲੇ ਸੱਭਿਆਚਾਰ ਗਾਣੇ ਗਾ ਕੇ ਆਪਣੇ ਆਪ ਨੂੰ ਪ੍ਰੂਫ ਕੀਤਾ ਯੂ ਨੋ ਔਰ ਬਹੁਤ ਖੂਬਸੂਰਤ ਗੱਲ ਹੈ ਜੇ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਉਹਨੂੰ ਨਿੱਜੀ ਤੌਰ ਤੇ ਨਹੀਂ ਜਾਣਦਾ ਕਦੀ ਮੇਰੀ ਉਸ ਵੀਰ ਨਾਲ ਮੁਲਾਕਾਤ ਨਹੀਂ ਹੋਈ ਕੋਈ ਮੇਰਾ ਪਰਸਨਲ ਉਹਦੇ ਨਾਲ ਕਦੀ ਕਾਲ ਜਾਂ ਕਦੀ ਕੁਝ ਨਹੀਂ ਬਟ ਮੈਂ ਜਿਹੜਾ ਇੱਥੇ ਆਇਆ ਹਾਂ ਇੱਕ اخلاق ਹੁੰਦਾ ਤੁਹਾਡਾ اخلاਕੀ ਫਰਜ਼ ਹੁੰਦਾ ਇਨਸਾਨੀਅਤ ਦਾ ਫਰਜ਼ ਆ ਔਰ ਤੁਸੀਂ ਐਜ਼ ਐਨ ਆਰਟਿਸਟ ਯੂ ਨਾ ਅਸੀਂ ਜੋ ਦੇਖਦੇ ਆ ਯਾਰ ਅਸੀਂ ਵੀ ਇਸ ਇੰਡਸਟਰੀ ਦੇ ਵਿੱਚ ਅਸੀਂ ਵੀ 24 ਘੰਟੇ ਰੋਡ ਤੇ ਰਹਿੰਦੇ ਆ ਅਸੀਂ ਵੀ ਸਫਰ ਕਰਦੇ ਆ ਇਹ ਪਾਣਾ ਕਿਸੇ ਨਾਲ ਵੀ ਕਦੇ ਵੀ ਕਿਤੇ ਵੀ ਵਾਪਰ ਸਕਦਾ ਪਰ মিডিਆ ਨੂੰ ਵੀ ਸਾਡੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ ਹਮੇਸ਼ਾ ਪੋਜ਼ਿਟਿਵ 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 ਲਿਖੋ ਜਦੋਂ ਪੋਜ਼ਿਟਿਵ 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 ਕਰੀ ਜਾਵਾਂਗੇ ਤੇ ਪਰਮਾਤਮਾ ਸਾਡੀ ਮੰਨਣ ਲਈ ਮਜਬੂਰ ਹੋ ਜਾਏਗਾ ਤੇ ਪੋਜ਼ਿਟਿਵ ਹੀ ਕਰ ਦੇਗਾ ਸਾਰਾ ਕੁਝ ਹੈ ਨਾ ਤਾਂ ਦੁਆਵਾਂ ਦੀ ਜ਼ਰੂਰਤ ਹੈ ਬਹੁਤ ਸਖਤ ਠੀਕ ਹੈ ਬਾਕੀ ਜੋ ਨੈਗੇਟਿਵਿਟੀ ਅਸੀਂ ਦੇਖ ਰਹੇ ਹਾਂ ਕਈ ਵਾਰੀ মিডিਆ ਦੇ ਉੱਪਰ ਅਲੱਗ-ਅਲੱਗ ਤਰ੍ਹਾਂ ਦੀਆਂ ਕਈ ਨੇ ਰਿਪ ਲਿਖਤਾ ਹੈ ਨਾ ਕਈ ਇਹਨੇ ਲਿਖਤਾ ਕਿ ਮਤਲਬ ਹਸਪੀਟਲ ਦੇ ਬਾਰੇ ਵਿੱਚ ਕੁਝ ਲਿਖ ਦਿੰਦੇ ਆ ਜਾਂ ਕੁਝ ਲਿਖ ਦਿੰਦੇ ਇਦਾਂ ਦਾ ਕੁਝ ਨਹੀਂ ਹੈਗਾ ਹਸਪੀਟਲ ਪੂਰਾ ਆਪਣਾ ਜ਼ੋਰ ਲਾ ਰਿਹਾ ਸੀਐਮ ਸਾਹਿਬ ਦੇ ਨਿਰਦੇਸ਼ ਨੇ ਸਪੈਸ਼ਲ ਤੌਰ ਤੇ ਵੱਡੇ ਵੱਡੇ ਡਾਕਟਰ ਬਾਹਰੋਂ ਵੀ ਆ ਕੇ ਉਸ ਭਰਾ ਨੂੰ ਦੇਖ ਰਹੇ ਨੇ ਔਰ ਉਹਦਾ ਬੀਪੀ ਨਾਰਮਲ ਹੈ ਕਾਫੀ ਚੀਜ਼ਾਂ ਜਿਹੜੀਆਂ ਪੋਜ਼ਿਟਿਵ ਨੇ ਬਹੁਤ ਹੱਦ ਤੱਕ